ਸੋ ਕਿਹਨੇ ਰੱਬ ਦੀ ਹੋਂਦ ਨੂੰ ਮੰਨਣਾ ਸੀ ਜੇ ਬੰਦੇ ਕੋਲੇ ਹਰ ਇੱਕ ਗੱਲ ਦਾ ਜਵਾਬ ਹੁੰਦਾ? ਕੀ ਮਹਿਕ ਵੰਡਣੀ ਸੀ ਫੁੱਲਾਂ ਨੇ ਜੇਕਰ ਫੁੱਲਾਂ ਵਿੱਚੋਂ ਨਾ ਫੁੱਲ ਗੁਲਾਬ ਹੁੰਦਾ? ਕਾਹਨੂੰ ਮਰਨਾ ਸੀ ਰਾਂਝੇ ਨੇ ਹੀਰ ਤੇ ਜੇਕਰ ਹੀਰ ਦੇ ਚਿਹਰੇ ਤੇ ਨਾ ਤਾਬ ਹੁੰਦਾ? ਕਿਹਨੇ ਮਾਰਨਾ ਸੀ ਗੁਰੂ ਦੇ ਬੱਚਿਆਂ ਨੂੰ ਜੇਕਰ ਸਰਹੰਦ ਦਾ ਨਾ ਜ਼ਾਲਮ ਨਵਾਬ ਹੁੰਦਾ? ਕਿੱਥੋਂ ਜੰਮਣੇ ਸੀ ਭਗਤ ਸਿੰਘ ਜਿਹੇ ਸੂਰਮੇ ਜੇਕਰ ਹਿੰਦੁਸਤਾਨ ਦਾ ਨਾ ਮਾਹੌਲ ਖਰਾਬ ਹੁੰਦਾ? ਕੀ ਵਸਣਾ ਸੀ ਧਰਤੀ ਤੇ ਪੰਜਾਬੀਆਂ ਨੇ ਲੋਕੋ, ਜੇ ਨਾ ਧਰਤੀ ਤੇ ਵਸਦਾ ਪੰਜਾਬ ਹੁੰਦਾ, ਜੇ ਨਾ ਧਰਤੀ ਤੇ ਵਸਦਾ ਪੰਜਾਬ ਹੁੰਦਾ, ਜੇ ਨਾ ਧਰਤੀ ਤੇ ਵਸਦਾ ਪੰਜਾਬ ਹੁੰਦਾ। ਸੋ ਜੁਗ ਜੁਗ ਵਸਦੇ ਰਹਿਣ ਪੰਜਾਬੀ, ਪੰਜਾਬ, ਪੰਜਾਬੀਅਤ। ਗੁਰਵਿੰਦਰ ਚੌਂਕੀਮਾਨ, ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ, ਦੁਬਈ ਵਾਲੇ, ਜਿਨ੍ਹਾਂ ਨੇ 500 ਰੁਪਏ ਦਾ ਮਾਣ ਸਨਮਾਨ ਭੇਜਿਆ ਜੀ। ਗੁਰਵਿੰਦਰ ਚੌਂਕੀਮਾਨ ਦੁਬਈ ਵਾਲੇ, ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ। ਬਈ ਖਿਡਾਰੀਓ, ਜਿਹੜੀਆਂ ਜਿਹੜੀਆਂ ਟੀਮਾਂ ਦੇ ਨਾਂ ਬੋਲਦੇ ਆ, ਮੇਰੀ ਬੇਨਤੀ ਆ ਵੀ ਹਿੰਮਤ ਨਾਲ ਆ ਜਾਓ, ਕਿਉਂਕਿ ਦਰਸ਼ਕ ਆਪਣੀ ਜਗ੍ਹਾ ਤੇ ਸੱਚੇ ਨੇ, ਕਿਉਂਕਿ ਪ੍ਰੋਪਰ ਕਮੈਂਟਰੀ ਨਹੀਂ ਹੋ ਰਹੀ ਹੈਗੀ, ਕਿਉਂਕਿ ਉਹ ਵੀ ਘਰਾਂ ਦਾ ਕੰਮ ਛੱਡ ਕੇ ਬੈਠੇ ਨੇ। ਜੋ ਮਾਂ ਖੇਡ ਕਬੱਡੀ ਨੂੰ ਪਿਆਰ ਕਰਦੇ ਨੇ, ਦਰਸ਼ਕ ਇਸੇ ਕਰਕੇ ਆਪੋ ਆਪਣੇ ਘਰਾਂ ਦਾ ਕੰਮ ਛੱਡ ਕੇ ਭੁੱਖੇ ਤਿਹਾਏ ਇੱਥੇ ਖੜ੍ਹੇ ਨੇ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਆ ਜਾਓ ਕੇਰਾਂ। ਲੋਪੋਕੇ ਵਰਸਸ ਕੜਿਆਣਾ, 75 ਕਿਲੋ ਫਾਈਨਲ ਹੈ। ਸੋ ਲੋਪੋਕੇ ਵਰਸਸ ਕੜਿਆਣਾ, ਆ ਜਾਓ ਖਿਡਾਰੀਓ, ਆ ਜਾਓ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ। ਬਾਰ-ਬਾਰ ਆਵਾਜ਼ਾਂ ਮਾਰਦੇ, ਏਦਾਂ ਦਾ ਬੇਵਫਾ ਮਸ਼ੂਕ ਕਰਦੀ ਹੁੰਦੀ ਹੈ ਜਿਹੜੀ ਟਾਈਮ ਦੇ ਕੇ ਆਉਂਦੀ ਨਹੀਂ ਹੁੰਦੀ। ਕਹਿੰਦੇ ਬਿਪਤਾ ਪਈ ਤੋਂ ਵਿੱਚ ਖੜ੍ਹੇ ਨਾ ਮੈਦਾਨ ਦੇ ਜੋ, ਇਹੋ ਜਿਹੇ ਯਾਰ ਦੀ ਕੀ ਫੋਟੋ ਖਿਚਵਾਉਣੀ ਐ। ਦੁੱਖ ਸੁੱਖ ਵਿੱਚ ਪੈਸਾ ਦਿੰਦਾ ਨਹੀਂ ਜੱਟ ਨੂੰ ਜੋ, ਇਹੋ ਜਿਹੇ ਆੜ੍ਹਤੀਏ ਨੂੰ ਕੀ ਅੱਗ ਲਾਉਣੀ ਐ। ਜਿਹੜੀ ਸਰਕਾਰ ਦੁੱਖ ਸੁਣਦੀ ਨਹੀਂ ਪਰਜਾ ਦੇ, ਵੱਢ ਕੇ ਭਲਾਂ ਕੀ ਦੱਸੋ ਭੱਠੀ ਵਿੱਚ ਪਾਉਣੀ ਐ। ਕਰਕੇ ਕਰਾਰ ਜਿਹੜੀ ਟਾਈਮ ਦੇ ਕੇ ਆਉਂਦੀ ਨਹੀਂ, ਇਹੋ ਜਿਹੀ ਮਸ਼ੂਕ ਤੋਂ ਕੀ ਧਾਰ ਕਢਵਾਉਣੀ ਐ। ਸੱਦ ਕੇ ਕਰਾਉਣਾ ਕੀ ਐ, ਸੱਦ ਕੇ ਕਰਾਉਣਾ ਕੀ ਐ ਉਸ ਅੰਗ ਸਾਕ ਕੋਲੋਂ, ਰੰਗ ਵਿੱਚ ਭੰਗ ਜਿਹਨੇ ਸਦਾ ਆ ਕੇ ਪਾਉਣੀ ਐ। ਤੱਕਦੇ ਨੇ ਪਿੱਛਾ ਜਿਹੜੇ ਯਾਰ ਯਾਰ ਆਪਣੇ ਦਾ, ਉਹਨਾਂ ਨੂੰ ਤਾਂ ਫਤਿਹ ਚੰਗੀ ਦੂਰ ਤੋਂ ਬੁਲਾਉਣੀ ਐ। ਸੁਰ ਤਾਲ ਵਿੱਚ ਨਾ ਗਵੱਈਆ ਖੁਦ ਗਾਵੇ ਜਿਹੜਾ, ਉਹਨੂੰ ਪੱਗ ਦੇ ਕੇ ਕਾਹਨੂੰ ਪੈਰਾਂ 'ਚ ਰਲਾਉਣੀ ਐ। ਉਹ ਧਾਲੀ ਵਾਲਾ ਜਿੱਥੇ ਦਿਲ ਮਿਲ ਗਿਆ ਇੱਕ ਵਾਰੀ, ਦੁਨੀਆ ਬਦਲ ਜਾਵੇ ਯਾਰੀ ਸਿਰੇ ਲਾਉਣੀ ਐ। ਧਾਲੀ ਵਾਲਾ ਜਿੱਥੇ ਦਿਲ ਮਿਲ ਗਿਆ ਇੱਕ ਵਾਰੀ, ਦੁਨੀਆ ਬਦਲ ਜਾਵੇ ਯਾਰੀ ਸਿਰੇ ਲਾਉਣੀ ਐ। ਬਾਈ ਦਵਿੰਦਰ ਢਿੱਲੋਂ ਕੌਂਕਿਆਂ ਵਾਲੇ ਦਾ ਧੰਨਵਾਦ ਕਰਦੇ ਹਾਂ ਜੀ, ਬਹੁਤ ਬਹੁਤ ਸ਼ੁਕਰੀਆ। 500 ਰੁਪਏ ਦੇ ਬੜੇ ਵੱਡੇ ਮਾਣ ਭੇਜੇ ਨੇ, ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ, ਬਹੁਤ ਬਹੁਤ ਸ਼ੁਕਰੀਆ। ਤੇ ਗਰਾਊਂਡ ਦੇ ਵਿੱਚ ਚਾਹ ਦੀ ਕੱਪੀ ਭੇਜ ਦਿਓ ਜੀ ਰੈਫਰੀਆਂ ਦੇ ਵਾਸਤੇ। ਸੋ ਤਾਰਾ ਸਿੰਘ ਜੀ, ਰੈਫਰੀਆਂ ਵਾਸਤੇ ਚਾਹ ਦੀ ਕੱਪੀ ਭੇਜ ਦਿਓ।
ਕਹਿੰਦੇ ਕਰੀਦਾ ਨਹੀਂ ਤੰਗ ਕਦੇ ਅਮਲੀ ਬੰਦੇ ਨੂੰ, ਹੁੰਦਾ ਰੂਪ ਰੱਬ ਦਾ। ਪੁੱਤਾਂ ਨਾਲੋਂ ਮਿੱਠਾ ਮੇਵਾ ਦੁਨੀਆ ਦੇ ਵਿੱਚੋਂ ਦੱਸੋ ਕਿੱਥੋਂ ਲੱਭਦਾ। ਪੈਂਦਾ ਨਹੀਂ ਕਚਹਿਰੀ ਵਿੱਚ ਮੁੱਲ ਕੇਸ ਦਾ ਜੇ ਗਵਾਹ ਨਾ ਹੋਵੇ। ਮੈਂ ਤਾਂ ਲੋਕਾਂ ਨੂੰ ਕਹਿੰਦੇ ਸੁਣਿਆ ਕਿ ਆਉਂਦਾ ਨਹੀਂ ਸਵਾਦ ਕਦੇ ਫੀਮ ਖਾਣ ਦਾ ਜੇ ਘੁੱਟ ਚਾਹ ਨਾ ਹੋਵੇ, ਕਿ ਆਉਂਦਾ ਨਹੀਂ ਸਵਾਦ ਕਦੇ ਫੀਮ ਖਾਣ ਦਾ ਜੇ ਘੁੱਟ ਚਾਹ ਨਾ ਹੋਵੇ। ਸੋ ਜੁਗ ਜੁਗ ਜਿਉਂਦੇ ਵਸਦੇ ਰਹੋ ਲੋਕੋ, ਬਹੁਤ ਬਹੁਤ ਸ਼ੁਕਰੀਆ। ਲੋਪੋਕੇ ਵਰਸਸ ਕਡਿਆਣਾ, 75 ਕਿਲੋ ਫਾਈਨਲ। ਆ ਜਾਓ ਵੀ ਮੁੰਡਿਓ, ਆ ਜਾਓ ਕੇਰਾਂ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ। ਲੱਖੀ, ਅਗਲੇ ਟੀਮਾਂ ਬੋਲ ਦਿਓ ਰਾਜੇ। ਲੋਪੋਕੇ ਵਾਲਿਓ ਆ ਜਾਓ। ਕਹਿੰਦੇ ਸਮਾਂ ਕਦੇ ਨਹੀਂ ਉਸ ਨੂੰ ਸਮਾਂ ਦਿੰਦਾ ਜਿਹੜਾ ਬੰਦਾ ਨਹੀਂ ਸਮੇਂ ਦੀ ਕਦਰ ਕਰਦਾ। ਖਿਡਾਰੀਓ, ਖਾਲੀ ਗਰਾਊਂਡ, ਸਿਆਣੇ ਆਖਦੇ ਨੇ ਕਿ ਸਰਾਪ ਦੇ ਜਾਂਦੀ ਆ, ਬਾਰ-ਬਾਰ ਆਵਾਜ਼ਾਂ ਮਾਰਦੇ ਚੰਗੇ ਨਹੀਂ ਲੱਗਦੇ। ਕਿ ਹਾਕਾ ਮਾਰਦਾ ਰੇਲ ਦਾ ਬਾਬੂ, ਕਹਿੰਦਾ ਬੰਤੋ ਨੀ ਰੁਮਾਲ ਭੁੱਲ ਗਈ। ਆਜੋ ਮੁੰਡਿਓ, ਆਜੋ ਕੇਰਾਂ ਹਿੰਮਤ ਨਾਲ। ਅੱਚਰਵਾਲ ਵਰਸਸ ਸੁਰਖਪੁਰ, ਜੰਡੀ ਵਰਸਸ ਧਨੌਰੀ ਪੰਜਾਬ, ਬੁਰਜ ਕਲਾਲਾ ਵਰਸਸ ਸਲਿਆਣਾ, ਲੀਲਾ ਮੇਘ ਸਿੰਘ ਵਰਸਸ ਅਖਾੜਾ ਬੀ, ਦੌਧਰ ਵਰਸਸ ਜੋਗੀ ਪੀਰ ਲੋਹਗੜ੍ਹ, ਗਿੱਦੜਵਿੰਡੀ ਵਰਸਸ ਸ਼ਕਰਪੁਰ। ਮੀਤ ਮੱਲੀ ਤੇ ਬਾਈ ਬਣੀ ਹਾਂਗਕਾਂਗ। ਸੋ ਤਹਿ ਦਿਲੋਂ ਧੰਨਵਾਦ ਕਰਦੇ ਆਂ ਕਿ ਕੱਢਣਾ ਰੁਮਾਲ ਦੇ ਗਿਆ ਹੈ। ਮਨੀ ਆਪ ਬਹਿ ਗਿਆ ਹਾਂਗਕਾਂਗ ਵਿੱਚ ਜਾ ਕੇ ਤੇ ਕੱਢਣਾ ਰੁਮਾਲ ਦੇ ਗਿਆ। ਬਹੁਤ ਬਹੁਤ ਧੰਨਵਾਦ ਕਰਦੇ ਆਂ ਮਨੀ ਹਾਂਗਕਾਂਗ ਤੇ ਬਾਈ ਮੀਤ ਮੱਲੀ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ। 200 ਰੁਪਏ ਦੇ ਬੜੇ ਵੱਡੇ ਮਾਣ ਆਏ ਨੇ, ਜਿਉਂਦੇ ਵਸਦੇ ਰਹੋ। ਜੋਤਾ ਚੋਬਰ ਦਾ ਨਾਂ ਹੈ, ਸਰਦਾਰ ਪਰਮਜੀਤ ਸਿੰਘ ਦੇ ਵਿਹੜੇ ਦਾ ਸ਼ਿੰਗਾਰ ਹੈ। ਕਹਿੰਦੇ ਮਾਰੇ ਪੱਟ ਉੱਤੇ ਥਾਪੀ ਤਾਂ ਲਾਹੌਰ ਹਿੱਲਦਾ ਹੈ, ਗੱਭਰੂ ਰੇਡ ਜਦੋਂ ਪਾਉਂਦਾ ਤਾਂ ਪਿਸ਼ੌਰ ਹਿੱਲਦਾ ਹੈ। ਕਿ ਅਸੀਂ ਉੱਡਦੇ ਆਸਰੇ ਤੇਰੇ, ਹੱਥ ਦੇ ਕੇ ਰੱਖੀਂ ਮਾਲਕਾ, ਕਿ ਬਿੱਟੂ ਜੰਡ ਖੁਸ਼ੀ ਤੇ ਮੰਗੀ, ਫੜਦੇ ਜਿਉਂ ਸ਼ੇਰਾਂ ਦੀ ਸੰਘੀ, ਪਾਲਾ ਸੀਰਾ ਜਾਂ ਫਿਰ ਗੋਪੀ, ਦਿੰਦੇ ਪਲਟ ਧਾਵੀ ਦੀ ਟੋਪੀ, ਲਿਖਦਾ ਝੂਠ ਨਾ ਰਾਜ ਲਹੇੜੀ, ਨੀ ਕਬੱਡੀਏ ਜੈ ਹੋਵੇ ਤੇਰੀ। ਜੇ ਗੱਲ ਕਰੀਏ ਕਹਿੰਦੇ ਜੋਧਾ, ਉੱਚਾ ਲੰਮਾ ਗੱਭਰੂ, ਰੱਬ ਨੇ ਸੋਹਣੇ ਲਿਖੇ ਨੇ ਲੇਖ। ਆ ਫੜ ਮਾਏ ਪੂਣੀਆਂ, ਨੀ ਮੈਨੂੰ ਲਟੈਣ ਵਰਗਾ ਗੱਭਰੂ ਲੈਣ ਦੇ ਦੇਖ। ਯਾਦਾ ਆਪਣੀ ਟੀਮ ਦੇ ਅੰਕ ਦੇ ਵਿੱਚ ਵਾਧਾ ਕਰ ਗਿਆ ਹੈ। ਚੱਲ ਵੀ ਬਿੱਲੇ, ਪਾ ਫਿਰ ਕਬੱਡੀ ਸੁਰਖਪੁਰ ਦੀ ਟੀਮ ਦੇ ਵੱਲੋਂ। ਕਿਤੇ ਜੋਤਾ, ਕਦੇ ਬੁਲਟ, ਕਦੇ ਬਿੱਲਾ। ਮਾਂ ਖੇਡ ਕਬੱਡੀ ਦੀ ਗੱਲ ਕਰਦੇ ਨੇ, ਕਰਮਾਂ ਵਾਲੀਆਂ ਮਾਵਾਂ ਦੇ ਬਲੀ ਪੁੱਤ। ਸਾਹਮਣੇ ਵੇਖਦੇ ਆਂ ਕਿ ਜੋਤਾ ਡੱਕਣ ਦੀ ਕੋਸ਼ਿਸ਼ ਕਰਦਾ ਹੈ। ਇੱਧਰ ਵੀ ਜੋਤਾ ਤੇ ਉੱਧਰ ਵੀ ਜੋਤਾ, ਔਰ ਸਾਨ੍ਹਾਂ ਦੇ ਭੇੜਾਂ ਵਰਗੀ ਗੱਲ ਕਿ ਦੋਹੀਂ ਦਲੀਂ ਮੁਕਾਬਲਾ, ਰਣਸੂਰੇ ਗੜਕਣ, ਕਿ ਲੰਮੀ ਸੀਟੀ ਮਾਰ ਚੋਬਰਾ, ਕਰ ਭੁੱਲ ਗਈ ਮੋੜ ਤੇ ਆ ਕੇ। ਕਿ USA ਤੇ ਕੈਨੇਡਾ ਜਾ ਕੇ ਜ਼ੋਰ ਦਿਖਾਉਂਦੇ ਨੇ, ਗੱਭਰੂ ਦੇਖ ਪੰਜਾਬੀ ਗੋਰੇ ਖੁਸ਼ੀ ਮਨਾਉਂਦੇ ਨੇ। UK ਤੇ ਰਸ਼ੀਆ ਸਾਰੇ ਰੱਜ ਕੇ ਸਿਫਤਾਂ ਕਰਦੇ ਨੇ ਕਿ ਵਿੱਚ ਪਾੜੇ ਦੇ ਹਿੱਕ ਤੇ ਗੁੱਟ ਚੋਬਰ ਧਰਦੇ ਨੇ। ਮਾਂ ਖੇਡ ਕਬੱਡੀ ਦਾ ਸਤਾਰਾ, ਗੋਰੀਆਂ ਮੇਮਾਂ ਦੇ ਤੇ ਕਹਿੰਦੇ ਸਕਰੀਨ ਸੇਵਰ ਤੇ ਫੋਟੋ ਫਿੱਟ ਹੋਈ ਹੋਈ ਆ ਕਹਿੰਦੇ ਚੋਬਰ ਦੀ। ਗੱਜ ਚੌੜੀ ਛਾਤੀ, ਪੱਟ ਥੱਬਿਆਂ 'ਚ ਆਉਂਦੇ ਨਾ, ਇਹ ਉੱਡਣੇ ਸਰੀਰ ਪੱਬ ਧਰਤੀ ਨੂੰ ਲਾਉਂਦੇ ਨਾ। ਰਾਜ ਲਹੇੜੀ ਮੱਲਾਂ ਇਹ ਮਾਰਦੇ ਨੇ ਵੱਡੀਆਂ, ਉਹ ਮਾਵਾਂ ਦੇ ਸ਼ੌਕੀਨ ਪੁੱਤ ਖੇਡਦੇ ਕਬੱਡੀਆਂ। ਖਿੱਦੋ ਵਾਂਗੂੰ ਵੁੜਕਦੇ ਉਂਜ ਮਧਰੀ ਗੋਡੀ, ਮਸਤੀ ਦੇ ਨਾਲ ਪਾਉਂਦਾ ਏ ਹਰ ਮੁੰਡਾ ਕੌਡੀ। ਰਾਜ ਲਹੇੜੀ ਵਾਲੇ ਨੇ ਹੈ ਸੱਚ ਸੁਣਾਇਆ, ਵਿੱਚ ਸਟਾਰਾਂ ਲੱਭੀ ਦੇ ਤੇ ਹੈਰੀ ਨੇ ਵੀ ਨਾਂ ਲਿਖਵਾਇਆ। ਗੁਰਸੇਵਕ ਗਿਆਨੀ ਡੱਕਣ ਦੀ ਕੋਸ਼ਿਸ਼ ਕਰਦਾ ਕਿ ਗੱਡੀ ਵਿੱਚ ਲੱਤ ਲੰਮ ਕੇ ਕੋਈ ਚੱਲਿਆ ਭੌਰ ਮਕਲਾਵੇ। ਕਿ ਚੱਲ ਬਈ ਬੱਗੇ ਪਿੰਡ ਦਾ ਮੰਗੀ ਮਿੱਤਰੋ, ਬਹਿ ਜਾ ਬਹਿ ਜਾ ਕਰਵਾਉਂਦਾ ਏ। ਚੂੜ ਚੱਕ ਦਾ ਪੱਪੂ ਆ ਕੇ ਹੰਧਿਆਂ ਦੇ ਕੋਲ ਢਾਉਂਦਾ ਏ। ਅੱਜ ਅਚਰਵਾਲ ਦਾ ਹੈਰੀ ਵੀ ਮਿੱਤਰੋ ਕਹਿੰਦੇ ਸਭ ਦੀ ਖੈਰ ਮਨਾਉਂਦਾ ਏ। ਅਚਰਵਾਲ ਦਾ ਹੈਰੀ ਵੀ ਮਿੱਤਰੋ ਸਭ ਦੀ ਖੈਰ ਮਨਾਉਂਦਾ ਏ। ਸੋ ਕਿ ਗੁੱਟ ਦਾ ਫੜਾਵਾ ਬਿੱਲੂ ਰਾਜੇਆਣੀਆ, ਧੌਲ ਮਾਰੇ ਸੁੱਟਾ ਕਾਲਾ ਗਾਜੇਆਣੀਆ। ਧਨੌਲਾ ਜਗਤਾਰ ਸਦਾ ਕੱਢੇ ਖੁੱਚ ਨੂੰ, ਦਿੜਬੇ ਦਾ ਖੁਸ਼ੀ ਫੜ ਲੈਂਦਾ ਗੁੱਟ ਨੂੰ। ਮਿੱਠੀ ਮਿੱਠੀ ਰੁਮਕਦੀ ਪੌਣ ਕਿ ਬਾਹਰੀ ਬਰਛੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਤਵਾ। ਨੌਕਰਾ ਸੌਂ ਜਾਵੇ ਕਿ ਠੰਡੀ ਚੱਲਦੀ ਹਵਾ। ਕਹਿੰਦੀ ਦੱਸੂੰ ਤੇਰੇ ਵੀਰ ਆਏ ਨੂੰ, ਗੋਰੀ ਗੱਲ੍ਹ ਤੇ ਜਲੇਬੀ ਮਾਰੀ। ਕਹਿੰਦਾ ਦਿਓਰ ਨੂੰ ਖਿਲਾਉਂਦੀ ਪਿੰਨੀਆਂ, ਨੀ ਸੱਪ ਲੜਦਾ ਜੇਠ ਦੇ ਵਾਰੀ। ਮਾਰੇ ਪੱਟ ਉੱਤੇ ਥਾਪੀ ਤਾਂ ਲਾਹੌਰ ਹਿਲਦਾ ਏ, ਗੱਭਰੂ ਰੇਡ ਜਦੋਂ ਪਾਉਂਦਾ ਤਾਂ ਪਿਸ਼ੌਰ ਹਿਲਦਾ ਏ। ਫੁੱਲਾਂ ਵਰਗੇ ਸੋਹਣੇ ਚੋਬਰ ਸ਼ੇਰਾਂ ਵਾਂਗੂੰ ਗੱਜਦੇ, ਰਾਜ ਲਹੇੜੀ ਖੇਡ ਕਬੱਡੀ ਕੁੱਲ ਦੁਨੀਆ ਤੋਂ ਨਿਆਰੀ, ਨਾਲ ਸ਼ੌਂਕ ਦੇ ਦੇਖਣ ਲੋਕੀ ਖੇਡਣ ਜਦੋਂ ਖਿਡਾਰੀ। ਕਬੱਡੀ, ਕਬੱਡੀ, ਪਰੇ ਹਟ ਕਬੱਡੀ ਪੈਂਦੀ ਐ, ਦੀਪੋ ਨੂੰ ਜੀਤੋ ਕਹਿੰਦੀ ਐ, ਅੱਜ ਚੜ੍ਹੀ ਜਵਾਨੀ ਖਹਿੰਦੀ ਐ, ਪਰੇ ਹਟ ਕਬੱਡੀ ਪੈਂਦੀ ਐ, ਪਰੇ ਹਟ ਕਬੱਡੀ ਪੈਂਦੀ ਐ। ਪਰ ਕਿ ਮਾਛੀਵਾੜੇ ਦੇ ਸੱਥਰ ਦੇ ਗੀਤ ਵਿੱਚੋਂ ਅਸੀਂ ਉੱਠਾਂਗੇ ਚੰਡੀ ਦੀ ਵਾਰ ਬਣ ਕੇ, ਜਿਨ੍ਹਾਂ ਸੂਲਾਂ ਨੇ ਦਿੱਤਾ ਨਹੀਂ ਸੌਣ ਤੈਨੂੰ, ਛਾਂਗ ਦਿਆਂਗੇ ਖੰਡੇ ਦੀ ਧਾਰ ਬਣ ਕੇ। ਕਹਿੰਦੇ ਅਮਰ ਵੇਲ ਸਿੱਟੀ ਦੀ ਬਲਿਹਾਰੇ ਬੂਟੇ ਤੇ, ਪੁੱਤ ਕਿਸੇ ਦਾ ਕਦੇ ਨਾ ਲਾਈਏ ਸੁਲਫੇ ਸੂਟੇ ਤੇ। ਦੁੱਧ ਪੁੱਤ ਗੁਰਦਾਸ ਸਿਆਂ ਨਿਗਰਾਨੀ ਚਾਹੁੰਦੇ ਨੇ, ਸਾਹ ਸੂਚ ਕੇ ਦੇਖ ਲੋ ਓਏ ਮੁੰਡਿਓ, ਲੋਕੀ ਕੌਡੀ ਪਾਉਂਦੇ ਨੇ। ਲੱਖ ਨਿਆਮਤਾਂ ਮਿਲ ਜਾਣ ਭਾਵੇਂ, ਪਰ ਕਦੇ ਵੀ ਮਾਂ ਨਹੀਂ ਮਿਲਦੀ। ਨਿੱਕੇ ਹੁੰਦੇ ਖੇਡੇ ਜਿੱਥੇ, ਹੁਣ ਉਹ ਸੰਘਣੀ ਛਾਂ ਨਹੀਂ ਮਿਲਦੀ। ਇਹ ਸਤਲੁਜ, ਬਿਆਸ ਤੇ ਰਾਵੀ ਭਾਵੇਂ ਅੱਜ ਵੀ ਪਈਆਂ ਵਗਦੀਆਂ ਨੇ, ਪੰਜਾਂ ਵਿੱਚੋਂ ਗੁੰਮ ਦੋ ਭੈਣਾਂ, ਜਿਹਲਮ ਅਤੇ ਚਨਾਬ ਨਹੀਂ ਮਿਲਦੀ। ਇਮਾਨਦਾਰੀ ਤੇ ਦਿਆਨਤਦਾਰੀ ਦੁਨੀਆ ਵਿੱਚੋਂ ਉੱਡ ਪੁੱਡ ਗਈ। ਪ੍ਰੇਮ ਨਿਮਰਤਾ ਬੜੀ ਹੀ ਲੱਭੀ, ਕਿਧਰੇ ਸ਼ਹਿਰ ਗਰਾਂ ਨਹੀਂ ਮਿਲਦੀ। ਘੁੰਡ ਵਿੱਚ ਜੋ ਲੁਕੀ ਹੁੰਦੀ ਸੀ, ਹੁਣ ਉਹ ਸ਼ਰਮ ਹਯਾ ਨਹੀਂ ਮਿਲਦੀ। ਲੱਖ ਨਿਆਮਤਾਂ ਮਿਲ ਜਾਣ ਭਾਵੇਂ, ਸਹੁੰ ਰੱਬ ਦੀ, ਪਰ ਕਦੇ ਵੀ ਮਾਂ ਨਹੀਂ ਮਿਲਦੀ। ਲੱਖ ਨਿਆਮਤਾਂ ਮਿਲ ਜਾਣ ਭਾਵੇਂ, ਪਰ ਕਦੇ ਵੀ ਮਾਂ ਨਹੀਂ ਮਿਲਦੀ। ਕਹਿੰਦੇ ਡਾਕਦਾਰ ਕਾਹਦਾ ਜੋ ਉਤਾਰੇ ਸੋਜ ਨਾ, ਛੜਾ ਕਾਹਦਾ ਖਾਵੇ ਜੋ ਛਿੱਤਰ ਰੋਜ਼ ਨਾ, ਕਾਸਦੀ ਕੁਆਰੀ ਤੁਰੇ ਪਾ ਕੇ ਨੀਵੀਂ ਨਾ, ਜਿਹੜੀ ਜਣੇ ਚੱਕ ਕੇ ਉਹ ਅਸਲ ਤੀਵੀਂ ਨਾ। ਸੋ ਕਹਿੰਦੀ ਵੈਦਾ ਮੇਰੀ ਬਾਂਹ ਛੱਡ ਦੇ, ਤੈਨੂੰ ਰੋਗ ਦੀ ਸਮਝ ਨਾ ਕੋਈ। ਵੇ ਡਾਕਦਾਰਾ, ਜਿਹੜਾ ਮੈਨੂੰ ਰੋਗ ਲੱਗਿਆ, ਉਸ ਰੋਗ ਦੀ ਦਵਾ ਨਾ ਬਣੀ ਕੋਈ। ਡਾਕਦਾਰਾ, ਜਿਹੜਾ ਮੈਨੂੰ ਰੋਗ ਲੱਗਿਆ।
ਉਧਰ
ਜੀਓ ਜੀ ਜਗਮੋਹਨ ਸਿੰਘ ਜੀ।
ਸਾਡੀ ਬੇਨਤੀ ਹੈ ਵੀਰੇ, ਸੁਰਖਪੁਰ ਵਾਲੀ ਟੀਮ ਗਰਾਊਂਡ ਵਿੱਚ ਆ ਗਈ ਹੈ, ਸ਼ਕਰਪੁਰ ਦੀ ਟੀਮ ਗਰਾਊਂਡ ਵਿੱਚ ਆ ਜੀ। ਅਮਨੀ ਕਲੇਰ ਕੈਨੇਡਾ ਸਾਡਾ ਵੀਰ ਹੈ।